ਆਮ ਆਦਮੀ ਪਾਰਟੀ ਵੱਲੋਂ ਰਾਜ ਅੰਦਰ ਨਸ਼ਾ ਮੁਕਤੀ ਵਿਸ਼ੇਸ਼ ਤੌਰ ਤੇ ਚਲਾਈ ਗਈ ਮੁਹਿੰਮ ਦੇ ਤਹਿਤ ਫਾਜ਼ਿਲਕਾ ਥਾਣਾ ਸਪੈਸ਼ਲ ਪੁਲਿਸ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ, ਜਿਸ ਤਹਿਤ ਫਾਜ਼ਿਲਕਾ ਥਾਣਾ ਸਪੈਸ਼ਲ ਪੁਲਿਸ ਐਸਐਸਓਸੀ ਵੱਲੋਂ ਫਾਜ਼ਿਲਕਾ ਜ਼ਿਲ੍ਹੇ ਦੇ ਅਧੀਨ ਪੈਂਦੇ ਜਲਾਲਾਬਾਦ ਦੇ ਸਰਹੱਦੀ ਪਿੰਡ ਵਿੱਚੋਂ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਪਾਕਿਸਤਾਨ ਤੋਂ ਆਇਆ ਇੱਕ ਡਰੋਨ, ਜਿਸ ਨਾਲ ਇੱਕ ਕਾਲੇ ਰੰਗ ਦਾ ਬੈਗ, ਜਿਸ ਵਿੱਚ ਕਿਲੋ ਕਿਲੋ ਦੇ ਦੋ ਹੈਰੋਇਨ ਨਸ਼ੇ ਦੇ ਪੈਕਟ ਬਰਾਮਦ ਕੀਤੇ ਹਨ ਅਤੇ ਡਰੋਨ ਯੂ ਐਸ ਏ ਮਾਰਕਾ ਲੱਗਿਆ ਹੋਇਆ ਹੈ। ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਪੈਸ਼ਲ ਪੁਲਿਸ ਫਾਜ਼ਿਲਕਾ ਦੇ ਅਧਿਕਾਰੀਆਂ ਨੇ ਦੱਸਿਆ ਵੀ ਪਾਕਿਸਤਾਨ ਵੱਲੋਂ ਇਹ ਨਸ਼ਾ ਭੇਜਿਆ ਜਾਂਦਾ ਹੈ ਅਤੇ ਟੈਕਨੀਕਲ ਟੀਮਾਂ ਲਾਈਆਂ ਹੋਈਆਂ ਹਨ, ਉਹ ਪਤਾ ਕਰਨਗੀਆਂ ਵੀ ਇਹ ਕਿਸ ਨੇ ਮੰਗਾਇਆ ਸੀ ਅਤੇ ਕਿਸ ਨੇ ਦੇਣਾ ਸੀ। ਇਹ ਤਾਂ ਗੱਲ ਕਲੀਅਰ ਹੈ ਵੀ ਭਾਰਤੀ ਸਮਗਲਰਾਂ ਵੱਲੋਂ ਮੰਗਾਇਆ ਗਿਆ ਸੀ ਅਤੇ ਪਾਕਿਸਤਾਨ ਵੱਲੋਂ ਸ਼ਰਾਰਤ ਕੀਤੀ ਗਈ ਹੈ। ਸਿੱਧੇ ਤੌਰ ਤੇ ਪਾਕਿਸਤਾਨ ਵੱਲੋਂ ਕਈ ਵਾਰ ਭਾਰਤ ਕੋਲੋਂ ਮੂੰਹ ਤੇ ਖਾਣ ਤੋਂ ਬਾਅਦ ਹੁਣ ਲੁੱਕ ਛੁਪ ਕੇ ਭਾਰਤ ਵਿੱਚ ਨਸ਼ਾ ਭੇਜ ਕੇ ਭਾਰਤ ਦੀ ਜਵਾਨੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਸਭ ਨੂੰ ਨਾਕਾਮ ਕਰਨ ਲਈ ਫਾਜ਼ਿਲਕਾ ਥਾਣਾ ਸਪੈਸ਼ਲ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਕਿ ਮੁਖਬਰ ਦੀ ਸੂਚਨਾ ਦੇ ਆਧਾਰ ਤੇ ਬਿਜਲੀ ਦੇ ਖੰਭੇ ਕੋਲੋਂ ਇਹ ਡਰੋਨ ਬਰਾਮਦ ਹੋਇਆ ਹੈ ਅਤੇ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਦੇ ਹਦਾਇਤਾਂ ਦੇ ਅਨੁਸਾਰ ਇਹ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਸਰਕਾਰ ਦੇ ਹਦਾਇਤਾਂ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਇਹ ਮੁਹਿੰਮ ਅੱਗੇ ਵੀ ਜਾਰੀ ਰਹੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਸਪੈਸ਼ਲ ਪੁਲਿਸ ਅਧਿਕਾਰੀਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਇਹ ਨਾ ਜੀ ਅੱਜ ਮਿਤੀ ਤੇਈ ਤਿੰਨ ਦੋ ਹਜ਼ਾਰ ਚੌਵੀ ਨੂੰ A S I Sohan Singh, counter intelligence incharge Jalalabad ਵੱਲੋਂ ਇੱਕ ਖੁਫੀਆ ਡਿਊਟੀ ਦੇ ਸੰਬੰਧ ਵਿੱਚ ਰਵਾਨਾ ਸੀ ਬਾਹਰ ਜਲਾਲਾਬਾਦ ਏਰੀਆ ਤੇ ਬਾਰਡਰ ਏਰੀਆ ਦੇ। ਜਦ ਏਐਸਆਈ ਸੋਹਣ ਸਿੰਘ ਬੱਗੇ ਕੇ ਮੋੜ ਕੋਲ ਪਹੁੰਚਿਆ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਵੀ ਅੱਜ ਬਾਰਡਰ ਦੇ ਏਰੀਆ, ਜਲਾਲਾਬਾਦ ਏਰੀਆ ਵਿੱਚ ਇੱਕ ਧਰਮੋਲੇ ਪਿੰਡ ਦੇ ਨੇੜੇ ਇੱਕ ਡਰੋਨ ਰਾਹੀਂ ਉਹ ਹੈਰਨ ਮੰਗਵਾਈ ਗਈ ਹੈ। ਜੇਕਰ ਹੁਣੇ ਵੀ ਸਰਚ ਕੀਤੀ ਜਾਵੇ ਤਾਂ ਤੁਹਾਨੂੰ ਭਾਰੀ ਮਾਤਰਾ ਵਿੱਚ ਹੈਰਨ ਅਤੇ ਡਰੋਨ ਬਰਾਮਦ ਹੋ ਸਕਦਾ। ਉੱਥੇ ਮੁਕੱਦਮਾ ਦਰਜ ਕਰਨ ਵਾਸਤੇ ਥਾਣੇ ਭੇਜ ਦਿੱਤਾ ਰੁਕਾ ਲਿਖ ਕੇ। ਉਸ ਤੋਂ ਬਾਅਦ ਏਐਸਆਈ ਸੋਹਣ ਸਿੰਘ ਸਮੇਤ ਸਾਥੀ ਕਰਮਚਾਰੀਆਂ ਦੇ ਏਰੀਆ ਦਾ ਰਵਾਨਾ ਹੋਇਆ, ਜਿੱਥੇ ਬੀਐਸਐਫ ਨੂੰ ਹਮਰਾਹ ਲੈ ਕੇ ਸਰਚ ਕੀਤੀ ਗਈ। ਸਰਚ ਦੌਰਾਨ ਇੱਕ ਬਿਜਲੀ ਦੇ ਖੰਭੇ ਦੇ ਨੇੜੇ ਇੱਕ ਡਰੋਨ ਬਰਾਮਦ ਹੋਇਆ। ਡਰੋਨ ਦੇ ਨਾਲ ਇੱਕ ਕਾਲੇ ਰੰਗ ਦਾ ਬੈਗ ਲਟਕਿਆ ਹੋਇਆ ਸੀ, ਜਿਹਨੂੰ ਤਲਾਸ਼ੀ ਕੀਤੀ ਖੋਲ੍ਹ ਕੇ, ਜਿਹਦੇ ਵਿੱਚੋਂ ਦੋ ਪੈਕਟ ਹੈਰਨ ਬਰਾਮਦ ਹੋਈ, ਜਿਹਦਾ ਵਜ਼ਨ ਕੀਤਾ ਤੇ ਕਿਲੋ ਕਿਲੋ ਦੇ ਦੋ ਪੈਕਟ ਸੀ ਤੇ ਇੱਕ ਡਰੋਨ ਬਰਾਮਦ ਹੋ ਗਿਆ, ਜਿਹਦੇ ਸਬੰਧ ਚ ਥਾਣੇ ਐਸਓਸੀ ਫਾਜ਼ਿਲਕਾ ਵਿਖੇ ਮੁਕੱਦਮਾ ਨੰਬਰ ਪੰਜ ਦਰਜ ਰਜਿਸਟਰ ਕੀਤਾ ਗਿਆ। ਅੱਜ ਪੇਸ਼ ਅਦਾਲਤ ਕਰ ਰਹੇ ਹਾਂ ਮੁਕੱਦਮਾ, ਬਾਕੀ ਇਨਵੈਸਟੀਗੇਸ਼ਨ ਜਾਰੀ ਹੈ।
ਇਹ ਸਰ ਕਿੱਥੋਂ ਆਈ ਸੀਗੀ, ਕਿੱਥੋਂ ਖੇਪ ਪਹੁੰਚੀ ਸੀਗੀ ਇੱਥੇ?
ਇਹ ਆਈ ਤਾਂ ਕਿਉਂਕਿ ਹੈਰੋਨ ਜਿਹੜੀ ਆਉਂਦੀ ਹੈ ਪਾਕਿਸਤਾਨ ਤੋਂ ਹੀ ਆਉਂਦੀ ਹੈ।
ਹੂੰ।
ਬਾਕੀ ਅੱਜ ਮੁ- ਪੇਸ਼ ਕਰਨ ਤੋਂ ਬਾਅਦ ਇਨਵੈਸਟੀਗੇਸ਼ਨ ਕਰ ਰਹੇ ਹਾਂ। ਵੀ ਕਿ
ਕੀ ਲੱਗਦਾ ਕਿ ਕੋਈ ਲੈਣ ਵਾਸਤੇ ਖੜੋਤਾ ਸੀਗਾ ਉੱਥੇ, ਕੋਈ ਆਇਆ ਸੀਗਾ ਜੀ?
ਅਸਲ ਤੇ ਪਤਾ ਹੀ ਕਿ ਮੰਗਵਾਈ ਤਾਂ ਹੈਰੋਨ ਆਪਣੀ ਭਾਰਤੀ ਸਮਗਲਰਾਂ ਨੇ ਕਿਸੇ ਨੇ, ਜਿਹਨੂੰ ਟੈਕਨੀਕਲ ਨਾਲ ਇਹਨੂੰ ਫੋਰੈਂਸਿਕਸ ਲੈਬ ਵੀ ਭੇਜਿਆ ਜਾਵੇਗਾ ਡਰੋਨ ਨੂੰ ਵੀ, ਤੇ ਅਸੀਂ ਵੀ ਆਪਦੀ ਟੈਕਨੀਕਲ ਟੀਮ ਲਾਈ ਹੋਈ ਆ।
ਜੀ। ਹੂੰ।
ਟੈਕਨੀਕਲ ਟੀਮ ਨਾਲ ਜੋ ਵੀ ਸਾਹਮਣੇ ਤੱਥ ਆਏ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਜਲਦੀ ਤੋਂ ਜਲਦੀ ਅਸੀਂ ਇਹਨਾਂ ਜਿਹੜੇ ਜਿਹੜੇ ਅਸੀਂ ਇਹਨਾਂ ਮੰਗਵਾਏ ਆ ਗ੍ਰਿਫਤਾਰ ਕਰਕੇ ਇਹਨਾਂ ਕਾਰਵਾਈ ਅਮਲ ਚ ਲਿਆਵਾਂਗੇ।
ਇਹ ਕਿ-
ਇਹ ਕਹਿੰਦੇ ਤੇ ਇਹ ਕਿੱਥੋਂ ਦਾ ਡਰੋਨ, ਕੁਝ ਪਤਾ ਲੱਗਿਆ? ਕੋਈ ਇਹਦੇ ਉੱਤੇ ਕੋਈ ਮਾਰਕਾ ਹੈ?
Made in U S A ਜੀ।
ਇਹ ਸਿਰਫ ਦੋ ਪੈਕੇਟ ਹੀ ਲੱਗਦਾ ਕਿ ਆਏ ਨੇ ਕਿ ਹੋਰ ਵੀ ਹੋ ਸਕਦੇ ਨੇ ਕਿ ਆਏ ਸੀਗੇ?
ਉਹ ਇੱਕ ਟਾਈਮ ਤਾਂ ਐਸੇ ਟਾਈਮ ਤਾਂ ਦੋ ਪੈਕਟ ਹੀ ਹੈ, ਪਰ ਹੋ ਸਕਦਾ ਕਿਉਂਕਿ ਇਹ ਐਫਐਸਐਲ ਭੇਜਾਂਗੇ ਫੋਰੈਂਸਿਕ ਲੈਬ 'ਚ, ਉਹਦੇ 'ਚ ਸਾਰੀ ਡਿਟੇਲ ਆ ਜਾਂਦੀ ਵੀ ਕਿੰਨੇ ਅੱਗੇ ਗੇੜੇ ਲਾਏ ਨੇ, ਕਿੰਨਾ ਵਜ਼ਨ ਚੁੱਕ ਸਕਦਾ, ਇਸ ਬਾਰੇ ਜਾਂਚ ਕੀਤੀ ਜਾਵੇ।
ਹੂੰ। ਹੂੰ। ਜੀ। ਤੇ ਜੇ ਇਹਦੀ ਕਪੈਸਿਟੀ ਦੀ ਗੱਲ ਕਰ ਲਈ ਤਾਂ ਕਿੰਨੀ ਕੁ ਕਪੈਸਿਟੀ ਕਿ ਇੱਕ ਵਾਰੀ ਚ ਕਿੰਨਾ ਵਜਨ ਇਹ ਚੱਕ ਸਕਦਾ ਹੈ ਜੀ ਇਹ?
ਇਹ ਕਪੈਸਿਟੀ ਜੀ ਜੇ ਤਾਂ ਇਹ ਉੱਚਾ ਡਾਉਣਗੇ ਫਿਰ ਉਨੀ ਕਪੈਸਿਟੀ ਘਟ ਜਾਂਦੀ ਹੈ, ਜੇ ਨੇੜੇ ਜਾਣਗੇ ਤੇ ਕਪੈਸਿਟੀ ਤਕਰੀਬਨ ਜਿਸ ਤਰ੍ਹਾਂ ਦਾ ਇਹਦੀ ਬਣਤਰ ਹੈ ਸੱਤ ਅੱਠ ਕਿਲੋ ਦੇ ਕਰੀਬ ਲਿਆ ਸਕਦਾ ਹੈ।
ਹੂੰ। ਜੀ। ਜੀ। ਤੇ ਹੁਣ ਫਰਦਰ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਰਹੇਗੀ, ਕਿਸ ਤਰ੍ਹਾਂ ਇਹਨੂੰ ਜਾਂਚ ਵਿੱਚ ਰੱਖਿਆ ਜਾਏਗਾ? ਕੀ ਲੱਗਦਾ ਕਿ ਕਿਹੜੇ ਸ਼ੱਕੀ ਪੁਰਸ਼ਾਂ ਦੀ ਕੋਈ ਭਾਲ ਕੀਤੀ ਜਾ ਰਹੀ ਹੈ ਜੀ ਇਹਦੇ ਵਿੱਚ?
ਅਸੀਂ ਟੈਕਨੀਕਲ ਟੀਮਾਂ ਲਾ ਦਿੱਤੀਆਂ ਜੀ, ਇਹਨੂੰ ਫੋਰੈਂਸਿਕ ਲੈਬ 'ਚ ਭੇਜਿਆ ਗਿਆ ਡਰੋਨ ਨੂੰ, ਉਹਦੇ ਮੁਤਾਬਕ ਜੋ ਕਾਰਵਾਈ ਕਰਨੀ ਜਾਂਦੀ ਹੈ।
ਹੂੰ। ਜੀ। ਠੀਕ ਠੀਕ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।